ਹਾਂਜੀ, ਹੁਣ ਆਪਾਂ ਇੱਥੋਂ ਪੈਦਲ ਜਾਵਾਂਗੇ ਜੀ। ਇਹ ਪੈਦਲ ਯਾਤਰਾ ਅੱਗੇ ਕਿਉਂਕਿ ਬਹੁਤ ਭੀੜ ਆ, ਫਿਰ ਸਾਰੇ ਜੋ ਵੀ ਗੱਡੀਆਂ ਪਿੱਛੇ ਰੋਕੀਆਂ ਜਾ ਰਹੀਆਂ। ਇਹ ਅਨੋਖਾ ਸ਼ਬਦ ਦਾ ਲੰਗਰ ਲੱਗਾ ਜੀ ਅਤੇ ਇਹ ਸਾਰੀ ਟੀਮ ਫੋਟੋ ਕਰਵਾ ਰਹੀ ਸੀ ਅਤੇ ਅਸੀਂ ਵੀ ਲੰਗੇ 'ਤੇ ਫੋਟੋ ਇਹਨਾਂ ਦੀ ਕਲਿੱਪ ਲਈ ਜੀ। ਜਨਮ ਤੇ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ, ਬੋਰਡ ਲੱਗੇ ਹੋਏ ਸੀ। ਅਤੇ ਵੇਖੋ ਵੀ ਕਿੰਨਾ ਸਜਿਆ ਹੋਇਆ। ਆਪਾਂ ਗੇਟ ਅੱਗੇ ਲੰਘ ਆਏ ਹਾਂ, ਮਤਲਬ ਲੰਘਣ ਲੱਗੇ ਗੇਟ ਅਤੇ ਇਹ ਤੋਂ ਅੱਗੇ ਆਪਾਂ ਗੇਟ ਲੰਘ ਕੇ ਅਤੇ ਮਹਾਰਾਜ ਦੇ ਚਲੋ ਸ਼ੁਰੂ ਹੋ ਗਿਆ। ਇੱਥੋਂ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਪਾਂ ਜੋੜੇ ਜਮ੍ਹਾਂ ਕਰਾਵਾਂਗੇ ਅਗਾਂਹ ਜਾ ਕੇ। ਹੁਣ ਅੱਗੇ ਜੋੜਾ ਘਰ ਅੱਗੇ ਆ, ਕਿਉਂਕਿ ਪਿੱਛੇ ਵੀ ਹੈਗਾ ਸੀ ਤਾਂ ਪਿੱਛੇ ਫਿਰ ਬਹੁਤ ਦੂਰ ਪੈ ਜਾਣਾ ਸੀ ਸਾਨੂੰ। ਅਤੇ ਅਸੀਂ ਫਿਰ ਇੱਥੇ ਹੁਣ ਜੋੜੇ ਜਮ੍ਹਾਂ ਕਰਾਉਣ ਲੱਗੇ ਸੀ ਅਤੇ ਆਪਾਂ ਜੋੜੇ ਜਮ੍ਹਾਂ ਕਰਾਵਾਂਗੇ। ਮਹਾਰਾਜ ਦੇ ਬਹੁਤ ਉਤਸ਼ਾਹ ਸੀ, ਭੀੜ ਵੀ ਬਹੁਤ ਜ਼ਿਆਦਾ ਸੀ। ਅਤੇ ਫਿਰ ਅਸੀਂ ਜੋੜੇ ਕਰਾਏ ਜਮ੍ਹਾਂ ਅਤੇ ਹੁਣ ਆਪਾਂ ਸਲਾਹ ਕਰ ਰਹੇ ਸੀ ਵੀ ਜੇ ਕੋਈ ਖੁੱਸ ਜੇ ਤਾਂ ਕਿੱਥੇ ਆ ਕੇ ਮਿਲਣਾ। ਅਤੇ ਬਸ ਆਪਾਂ ਜੀ ਹੁਣ ਅੱਗੇ ਫਿਰ ਲਾਈਨ 'ਚ ਸੋਚ ਰਹੇ ਹਾਂ, ਬਸ ਆਪਾਂ ਐਂਟਰ ਹੋ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਅਤੇ ਜੀ ਆਇਆਂ ਨੂੰ ਲਿਖਿਆ ਹੋਇਆ ਜੀ, ਵੇਖੋ ਸਭ ਸੰਗਤਾਂ ਨੂੰ। ਅਤੇ ਆਪਾਂ ਹੁਣ ਇੱਥੇ ਲਾਈਨ 'ਚ ਲੱਗ ਚੁੱਕੇ ਹਾਂ ਅਤੇ ਸੰਧੂ ਸਾਹਿਬ ਉਹ ਅੱਗੇ ਲੱਗੇ ਹੋਏ ਆ ਕਿ ਪ੍ਰਸ਼ਾਦ ਕਰਾਉਣਾ ਸੀ ਉਸ ਬੰਨੇ ਜਾ ਕੇ, ਅਤੇ ਕਹਿੰਦੇ ਕਿ ਅਸੀਂ ਪ੍ਰਸ਼ਾਦ ਕਰਾ ਕੇ ਆ ਜਾਂਦੇ ਹਾਂ ਉੱਧਰੋਂ ਅਤੇ ਤੁਸੀਂ ਲਾਈਨ 'ਚ ਲੱਗੋ ਇੱਧਰ। ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਜੀ ਸੀ, ਮਤਲਬ ਸਾਰੇ ਪਾਸੇ ਹੀ। ਸਾਡੇ ਇੱਕ ਸਾਈਡ 'ਤੇ ਹੀ, ਇੱਕ ਵਿਚਕਾਰ ਸੀ, ਇੱਕ ਹੋਰ ਸਾਈਡ 'ਤੇ ਸੀ, ਵੀ ਸਾਰਾ ਤਿੰਨ ਦਰਵਾਜ਼ਿਆਂ ਥਾਣੀ ਸੰਗਤ ਨੇ ਜਾਣਾ ਸੀ ਅੰਦਰ ਦਰਬਾਰ ਸਾਹਿਬ ਦੇ। ਇਹ ਬਹੁਤ ਵੱਡੀ ਹੀ ਸੀ ਸਾਡੀ ਵੀ ਲਾਈਨ ਅਤੇ ਅਸੀਂ ਇੱਥੇ ਲੱਗ ਚੁੱਕੇ ਸੀ ਲਾਈਨ 'ਚ। ਅਤੇ ਆਪਾਂ ਜ਼ੂਮ ਕਰਕੇ ਤੁਹਾਨੂੰ ਫੋਟੋ ਦਿਖਾ ਰਹੇ ਸੀ ਜੀ ਗੁਰਦੁਆਰਾ ਸਾਹਿਬ ਜੀ ਦੀ, ਜਨਮ ਅਸਥਾਨ, ਗੁਰਦੁਆਰਾ ਜਨਮ ਅਸਥਾਨ ਸਾਹਿਬ। ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿੱਦਾਂ ਜਿੱਦਾਂ ਜ਼ੂਮ ਕਰਕੇ ਥੋੜ੍ਹਾ ਥੋੜ੍ਹਾ ਜਿੰਨਾ ਜਿੰਨਾ ਦਿਖਦਾ ਆਪਾਂ ਦਿਖਾਈ ਜਾਂਦੇ ਅੱਗੇ। ਜਿੱਦਾਂ ਜਿਸ ਤਰ੍ਹਾਂ ਆਪਾਂ ਅੱਗੇ ਜਾਵਾਂਗੇ, ਉੱਦਾਂ ਦਾ ਤੁਹਾਨੂੰ ਦਰਸ਼ਨ ਕਰਾਈ ਜਾਵਾਂਗੇ ਜੀ। ਜਿੱਦਾਂ ਜਿੱਦਾਂ ਆਪਾਂ ਅੱਗੇ ਪਹੁੰਚਾਂਗੇ ਅਤੇ ਉਸੇ ਉਸੇ ਤਰ੍ਹਾਂ ਤੁਹਾਨੂੰ ਦਰਸ਼ਨ ਕਰਾਈ ਜਾਵਾਂਗੇ ਜੀ।
ਅਤੇ ਆਪਾਂ ਹੁਣ ਲਾਈਨ 'ਚ ਇੱਦਾਂ ਥੋੜ੍ਹਾ ਥੋੜ੍ਹਾ ਜ਼ੂਮ ਕਰਕੇ ਦਿਖਾ ਰਹੇ ਸੀ। ਬਹੁਤ ਦੂਰ ਸੀ, ਸੰਗਤ ਬਹੁਤ ਜ਼ਿਆਦਾ ਸੀ ਅਤੇ ਇਹ ਵੀ ਆਪਾਂ ਜ਼ੂਮ ਕਰਕੇ ਦਿਖਾ ਰਹੇ ਤੁਹਾਨੂੰ। ਅਤੇ ਜਿੱਦਾਂ ਜਿੱਦਾਂ ਥੋੜ੍ਹੇ ਥੋੜ੍ਹੇ ਅੱਗੇ ਤੁਰੇ ਜਾਂਦੇ, ਉਵੇਂ ਉਵੇਂ ਆਪਾਂ ਥੋੜ੍ਹੀ ਥੋੜ੍ਹੀ ਕਲਿੱਪ ਲਈ ਜਾ ਰਹੇ ਸੀ ਕਿ ਸੰਗਤਾਂ ਨੂੰ ਦਰਸ਼ਨ ਉਸੇ ਉਸੇ ਤਰ੍ਹਾਂ ਕਰਾਈ ਚੱਲੀਏ। ਅਤੇ ਜਿੱਦਾਂ ਜਿੱਦਾਂ ਅੱਗੇ ਪੂਰਾ ਦਿਖੀ ਜਾਊਗਾ ਆਪਾਂ ਨੂੰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਈ ਜਾਣਗੇ, ਉਸੇ ਉਸੇ ਤਰ੍ਹਾਂ ਆਪਾਂ ਤੁਹਾਨੂੰ ਕਰਵਾਈ ਜਾਵਾਂਗੇ। ਅਤੇ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਮਿਹਰਾਂ। ਦੇਖੋ ਕਿੱਦਾਂ ਭੀੜ ਆ, ਬਹੁਤ ਜ਼ਿਆਦਾ ਸੰਗਤ ਚਾਰੋਂ ਤਰਫ ਹੀ ਦਰਬਾਰ ਸਾਹਿਬ ਜਾਣ ਨੂੰ ਖੜ੍ਹੀ ਹੋਈ ਸੀ। ਤੋ ਵਾਰੀ ਵਾਰੀ ਸਭ ਜਿੰਨੇ ਵੀ ਲਾਈਨਾਂ ਲੱਗੀਆਂ ਸੀ, ਵਾਰੀ ਵਾਰੀ ਲੰਘਾ ਰਹੇ ਸੀ। ਅਤੇ ਆਪਾਂ ਥੋੜ੍ਹੇ ਥੋੜ੍ਹੇ ਅੱਗੇ ਹੁੰਦੇ ਜਾਵਾਂਗੇ। ਕਰੋ ਦਰਸ਼ਨ ਜੀ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ। ਦੇਖੋ ਜੀ, ਹੁਣ ਆਪਾਂ ਥੋੜ੍ਹੇ ਅੱਗੇ ਚਲੇ ਗਏ ਹਾਂ ਅਤੇ ਉਹ ਆਪਾਂ ਉੱਥੋਂ ਦੀ ਬਣਾਈ, ਹੁਣ ਲਾਗੇ ਦਰਬਾਰ ਸਾਹਿਬ ਦੇ ਚਲੇ ਗਏ ਆਪਾਂ ਜੀ। ਹਾਂਜੀ, ਇੱਥੋਂ ਇਹ ਇੱਕ ਵਿੱਚ ਲਾਈਨ ਲੱਗੀ ਸੀ ਆਪਣੀ, ਇੱਧਰ ਲੱਗੀ ਸੀ, ਇੱਕ ਹੋਰ ਦੂਜੇ ਪਾਸੇ ਲੱਗੀ ਸੀ। ਅਤੇ ਆਪਾਂ ਨੇ ਇੱਧਰ ਵਾਲੇ ਦਰਬਾਰ ਦੇ ਸੱਜੇ ਪਾਸੇ ਦਰਵਾਜ਼ਾ ਸੀ, ਉਹਦੀ ਨਿਕ ਲੰਘਣਾ ਸੀ। ਅਤੇ ਵਿਚਕਾਰ ਦੀ ਵਿਚਕਾਰ ਦੀ ਜਗ੍ਹਾ ਜਿਹੀ ਬਣੀ ਹੋਈ ਆ ਅਤੇ ਆਪਾਂ ਨੂੰ ਇੱਧਰਲੀ ਸਾਈਡ ਤੋਂ ਜਗ੍ਹਾ ਮਿਲੀ ਸੀ, ਆਪਾਂ ਇੱਧਰ ਦੀ ਜਾ ਰਹੇ ਹਾਂ। ਅਤੇ ਦਰਬਾਰ ਸਾਹਿਬ ਸਾਰੇ ਇਕੱਠੇ ਐਂਟਰ ਹੋਣਗੇ, ਤਿੰਨੇ ਦਰਵਾਜ਼ੇ ਖੁੱਲ੍ਹੇ ਨੇ, ਉੱਧਰ ਵਿਚਕਾਰ ਵਾਲਾ ਵੀ, ਦੋਨੇ ਸਾਈਡਾਂ ਵਾਲੇ ਵੀ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਨੇ ਜਨ ਗੁਰਦੁਆਰਾ ਜਨਮ ਅਸਥਾਨ ਬਾਬਾ ਦੀਪ ਸਿੰਘ ਜੀ। ਹਾਂਜੀ, ਇਹ ਇਤਿਹਾਸ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ ਜੀ। ਅਤੇ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ, ਬਹੁਤ ਬਹੁਤ ਸ਼ੁਕਰਾਨਾ ਉਹਨਾਂ ਦਾ ਦਰਸ਼ਨ ਕਰਾਉਣ ਲਈ। ਅਤੇ ਨਾਲ ਸੰਗਤਾਂ ਦੇ ਵੀ ਦਰਸ਼ਨ ਕਰੋ ਸੰਗਤ ਜੀ ਤੁਸੀਂ ਵੀ। ਵੇਖੋ ਜੀ, ਇਹ ਆਪਾਂ ਨੂੰ ਹੁਣ ਪੂਰਾ ਲਿਖਿਆ ਮਿਲ ਰਿਹਾ ਇੱਥੇ। ਅਤੇ ਮਹਾਰਾਜ ਸੱਚਾ ਪਾਤਸ਼ਾਹ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਤੇ ਹੁਣ ਆਪਾਂ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਵੀ ਦਰਸ਼ਨ ਜ਼ਰੂਰ ਕਰਾਵਾਂਗੇ ਜੀ। ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਜੀ, ਆਪਾਂ ਅੰਦਰ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ ਜੀ। ਜਿੰਨਾ ਹੋ ਸਕੇ ਆਪਾਂ ਜ਼ਰੂਰ ਕਲਿੱਪ ਲਵਾਂਗੇ ਅਤੇ ਜੋ ਦੂਰ ਦੂਰ ਬੈਠੀਆਂ ਸੰਗਤਾਂ ਦਰਸ਼ਨ ਕਰ ਸਕਣ।
ਨਾਲ ਨਾਲ ਹੋਇਓ ਵਾਹਿਗੁਰੂ ਜੀ, ਨਾਲ ਨਾਲ ਹੋਇਓ ਵਾਹਿਗੁਰੂ ਜੀ, ਨਾਲ ਨਾਲ ਹੋਇਓ। ਸਿਰ ਢੱਕ ਕੇ ਵਾਹਿਗੁਰੂ ਜੀ, ਸਿਰ ਢੱਕੋ ਆਪੋ ਆਪਣਾ ਸਿਰ ਢੱਕ ਕੇ ਪੂਰਾ ਸਿਰ ਢੱਕ ਕੇ ਵਾਹਿਗੁਰੂ ਜੀ, ਸਿਰ ਢੱਕ ਕੇ। ਚੱਲਦੇ ਚੱਲੋ ਵਾਹਿਗੁਰੂ, ਨਾਲ ਨਾਲ ਹੋਇਓ ਵਾਹਿਗੁਰੂ ਜੀ, ਨਾਲ ਨਾਲ ਹੋਇਓ, ਨਾਲ ਨਾਲ ਹੋਇਓ। ਚੱਲਦੇ ਚੱਲੋ ਵਾਹਿਗੁਰੂ ਜੀ, ਨਾਲ ਨਾਲ ਚੱਲਦੇ ਚੱਲੋ। ਬਾਬਾ ਜੀ ਗਾਂਹ ਆਇਓ, ਬਾਬਾ ਜੀ ਗਾਂਹ ਆਇਓ। ਵਾਹਿਗੁਰੂ ਜੀ ਨਾਲ ਨਾਲ ਹੋਇਓ, ਵਾਹਿਗੁਰੂ ਜੀ ਨਾਲ ਨਾਲ ਹੋਇਓ।
ਹਾਂਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਆ ਦਰਬਾਰ ਸਾਹਿਬ ਗੁਰਦੁਆਰਾ ਜਨਮ ਅਸਥਾਨ ਸਾਹਿਬ ਜੀ ਪਹੁਵਿੰਡ ਸਾਹਿਬ ਵਿਖੇ, ਤੇ ਕਰੋ ਜੀ ਦਰਸ਼ਨ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।